ਮੁਸ਼ਕਲ ਦੇ ਨਾਲ ਅਸੀਂ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਉਹ ਬੱਚੇ ਨੂੰ ਬਾਹਰ ਭੇਜਿਆ ਕਿ ਕਮਾਈ ਕਰੇਗਾ, ਆਪਣੇ ਪੈਰਾਂ ਸਿਰ ਹੋ ਜਾਣਗੇ। ਗਿਆ ਆ ਉੱਥੇ ਕੰਮ ਵਰਕ ਪਰਮਿਟ ਵੀ ਮਿਲ ਗਿਆ, ਲਾਇਸੈਂਸ ਵੀ ਬਣ ਗਿਆ। ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਹੋਇਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ। ਉਹਨਾਂ ਨੂੰ ਉੱਥੇ ਉਹ ਉਤਾਰ ਦਿੱਤਾ ਅਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ। ਰਸਤੇ ਦੇ ਵਿੱਚ ਕੋਈ ਟਰਾਲਾ ਅੱਗੋਂ ਆ ਰਿਹਾ ਸੀ, ਉਹ ਟਰਾਲੇ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਆ, ਜਿਸ ਦੀ ਮੌਕੇ 'ਤੇ ਮੌਤ ਹੋ ਗਈ।
ਕਰਜ਼ਾ ਕੁਰਜ਼ਾ ਚੁੱਕ ਕੇ ਮਤਲਬ ਭੇਜਿਆ ਉੱਧਰ ਵੀ ਚਲੋ ਆਪਣੀ ਕੋਈ ਘਰ ਦੀ ਜਿਹੜੀ ਹਾਲਤ ਹੈ ਠੀਕ ਹੋ ਜਾਏਗੀ ਥੋੜ੍ਹੀ ਜਿਹੀ, ਅਤੇ ਉੱਥੇ ਜਾ ਕੇ ਆਹ ਭਾਣਾ ਵਾਪਰ ਗਿਆ। ਮੇਰੇ ਨਾਲ ਪਰਸੋਂ ਗੱਲ ਹੋਈ, ਇੱਕ ਦਿਨ ਪਹਿਲਾਂ, ਇਹਦੇ ਮੌਤ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਗੱਲ ਹੋਈ ਹੈ।
America ਦੇ ਵਿੱਚ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਹੋਈ ਮੌਤ। ਕਰਜ਼ਾ ਚੁੱਕ ਕੇ ਪਰਿਵਾਰ ਨੇ ਸਾਲ ਪਹਿਲਾਂ ਹੀ ਆਪਣੇ ਪੁੱਤ ਨੂੰ ਭੇਜਿਆ ਸੀ America, ਜਿੱਥੇ ਉਸ ਦੀ ਬੀਤੇ ਦਿਨੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿਤਾ ਦਿਲਬਾਗ ਸਿੰਘ ਨੇ ਦੱਸਿਆ ਕਿ ਉਸਦੇ ਪੁੱਤਰ ਦਾ ਨਾਮ ਜੁਗਰਾਜ ਸਿੰਘ ਸੀ ਤੇ ਕਰਜ਼ਾ ਚੁੱਕ ਕੇ ਉਸ ਨੂੰ ਚੰਗੇ ਭਵਿੱਖ ਦੇ ਲਈ America ਭੇਜਿਆ ਸੀ, ਲੇਕਿਨ ਉੱਥੇ ਜਾ ਕੇ ਬੀਤੇ ਦਿਨੀ ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ।
ਦਾ ਕੀ ਨਾਂ ਸੀ?
ਬੇਟੇ ਦਾ ਨਾਮ ਜੁਗਰਾਜ ਸਿੰਘ।
ਕੀ ਗੱਲ ਹੋਈ ਜੀ?
ਉਹ ਮਤਲਬ ਇਸ ਤਰ੍ਹਾਂ ਬਾਹਰ ਗਿਆ ਸੀ ਜੇ, ਅਤੇ ਉੱਥੇ ਜਾ ਕੇ ਕੋਈ ਸੜਕ ਹਾਦਸੇ ਦੇ ਵਿੱਚ ਉਹਦੀ ਐਕਸੀਡੈਂਟ ਹੋ ਗਿਆ ਅਤੇ ਮੌਤ ਹੋ ਗਈ ਆ।
ਕਿਹੜੇ ਦੇਸ਼ ਗਿਆ ਜੀ?
America ਦੇ ਵਿੱਚ।
ਅੱਛਾ ਜੀ, ਤੇ ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ?
ਆਪਣਾ ਹਾਲਾਤਾਂ ਇਸ ਤਰ੍ਹਾਂ ਹੀ ਮਤਲਬ ਕਰਜ਼ਾ ਕੁਰਜ਼ਾ ਚੁੱਕ ਕੇ ਮਤਲਬ ਭੇਜਿਆ ਉੱਧਰ ਵੀ ਚਲੋ ਆਪਣੀ ਕੋਈ ਘਰ ਦੀ ਜਿਹੜੀ ਹਾਲਤ ਹੈ ਠੀਕ ਹੋ ਜਾਏਗੀ ਥੋੜ੍ਹੀ ਜਿਹੀ, ਅਤੇ ਉੱਥੇ ਜਾ ਕੇ ਆਹ ਭਾਣਾ ਵਾਪਰ ਗਿਆ। ਅਤੇ ਇਸ ਕਰਕੇ ਅਸੀਂ ਸਰਕਾਰ ਅਗਾੜੀ ਮੰਗ ਕਰਦੇ ਹਾਂ ਕਿ ਸਾਡੀ ਡੈੱਡ ਬਾਡੀ ਜਿਹੜੀ ਆ ਉਹ ਇੱਥੇ ਭੇਜੀ ਜਾਵੇ ਘਰ, ਕਿ ਜਿਉਂ ਅਸੀਂ ਉਸ ਦਾ ਦਰਸ਼ਨ ਕਰ ਸਕੀਏ।
ਕੀ ਗੱਲ ਹੋਈ ਹੈ ਸਾਰਾ ਭਾਣਾ ਵਰਤਿਆ ਜੀ?
ਬੜੀ ਮੁਸ਼ਕਲ ਦੇ ਨਾਲ ਅਸੀਂ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਉਹ ਬੱਚੇ ਨੂੰ ਬਾਹਰ ਭੇਜਿਆ ਕਿ ਕਮਾਈ ਕਰੇਗਾ, ਆਪਣੇ ਪੈਰਾਂ ਸਿਰ ਹੋ ਜਾਣਗੇ। ਗਿਆ ਆ ਉੱਥੇ ਕੰਮ ਵਰਕ ਪਰਮਿਟ ਵੀ ਮਿਲ ਗਿਆ, ਲਾਇਸੈਂਸ ਵੀ ਬਣ ਗਿਆ। ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਹੋਇਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ। ਉਹਨਾਂ ਨੂੰ ਉੱਥੇ ਉਹ ਉਤਾਰ ਦਿੱਤਾ ਅਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ। ਰਸਤੇ ਦੇ ਵਿੱਚ ਕੋਈ ਟਰਾਲਾ ਅੱਗੋਂ ਆ ਰਿਹਾ ਸੀ, ਉਹ ਟਰਾਲੇ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਆ, ਜਿਸ ਦੀ ਮੌਕੇ 'ਤੇ ਮੌਤ ਹੋ ਗਈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਬੜਾ ਦੁੱਖ। ਹੁਣ ਸਾਡੀ ਇਹੋ ਹੀ ਮੰਗ ਹੈ, ਇਹੋ ਹੀ ਬੇਨਤੀ ਤੇ ਤਰਲਾ ਹੈ ਸਾਰੇ ਪਰਿਵਾਰ ਦਾ ਕਿ ਸਾਡਾ ਬੱਚਾ ਦੀ ਲਾਸ਼ ਸਾਡੇ ਪਿੰਡ ਇਬਰਾਹੀਮਪੁਰਾ, ਤਹਿਸੀਲ ਅਜਨਾਲਾ ਵਿਖੇ ਇੱਥੇ ਭੇਜ ਦੇ, ਅਸੀਂ ਉਹਦੀ ਜੰਮਣ ਭੂਮੀ ਦੇ ਵਿੱਚ ਸੰਸਕਾਰ ਕਰ ਸਕੀਏ, ਅੰਤਮ ਦਰਸ਼ਨ ਕਰ ਲਈਏ, ਤਾਂ ਕਿ ਸਾਨੂੰ ਕੋਈ ਧਰਵਾਸ ਹੋ ਜਾਵੇ। ਅੱਗੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਸਾਡੀ ਇਹੋ ਹੀ ਮੰਗ ਹੈ।